ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਇੱਕ ਵਾਰ ਫਿਰ ਤੋਂ ਬਹੁਤ ਹੀ ਮਨਹੂਸ ਖਬਰ ਜਿਹੜੀ ਹੈ ਉਹ ਪੰਜਾਬ ਤੋਂ ਸਾਹਮਣੇ ਆ ਰਹੀ ਹੈ। ਦੱਸ ਦਈਏ, ਬਦਮਾਸ਼ਾਂ ਵੱਲੋਂ ਗੋਲੀਆਂ ਨਾਲ ਹਰ ਰੋਜ਼ ਖੂਨੀ ਖੇਡ ਖੇਡਣਾ ਤਾਂ ਇਉਂ ਪ੍ਰਤੀਤ ਹੋ ਰਿਹਾ ਜਿਵੇਂ ਪੰਜਾਬ ਵਿੱਚ ਇੱਕ ਉਹਨਾਂ ਦੀ ਰੂਟੀਨ ਐਕਸਰਸਾਈਜ਼ ਹੋ ਗਈ ਹੈ। ਹਾਲੇ ਰਾਣਾ ਬਲਾਚੌਰੀਏ ਦਾ ਸਿਵਾ ਠੰਡਾ ਵੀ ਨਹੀਂ ਹੋਇਆ ਕਿ ਇੱਕ ਹੋਰ ਦੁਖਦ ਜਿਹੜੀ ਖਬਰ ਸਾਹਮਣੇ ਆ ਰਹੀ ਹੈ ਪੰਜਾਬ ਚੋਂ ਹੀ। ਇੱਕ ਨੌਜਵਾਨ ਜਿਸ ਦੀ ਉਮਰ ਮਹਿਜ 23 ਸਾਲ ਹੈ, ਜਿਸ ਦਾ ਨਾਮ ਅਬਦੁਲ ਦੱਸਿਆ ਜਾ ਰਿਹਾ। ਦੱਸਿਆ ਜਾ ਰਿਹਾ ਕਿ ਉਸਦੇ 9 ਗੋਲੀਆਂ ਦੇ ਨਾਲ ਵਾਰ ਕੀਤਾ ਹੈ ਤੇ ਜਿਸ ਤੋਂ ਬਾਅਦ ਉਸ ਦੀ ਮੌਤ ਹੋ ਗਈ ਹੈ। ਹਰ ਰੋਜ਼ ਕੋਈ ਨਾ ਕੋਈ ਘਰ ਉੱਜੜ ਰਿਹਾ, ਹਰ ਰੋਜ਼ ਕਿਸੇ ਨਾ ਕਿਸੇ ਮਾਂ ਦੀ ਕੁੱਖ ਸੁੰਨੀ ਹੋ ਰਹੀ ਹੈ, ਹਰ ਰੋਜ਼ ਘਰਾਂ ਦੇ ਦੀਵੇ ਬੁੱਝਦੇ ਪਏ ਆ ਔਰ ਕਾਨੂੰਨ ਜਿਹੜਾ ਆ ਉਹ ਕਾਗਜ਼ਾਂ 'ਚ, ਪ੍ਰੈਸ ਕਾਨਫਰੰਸਾਂ ਵਿੱਚ ਹੀ ਮਜ਼ਬੂਤ ਨਜ਼ਰ ਆਉਂਦਾ, ਲੇਕਿਨ ਸੜਕਾਂ ਤੇ ਗੱਲ ਕੁਝ ਹੋਰ ਹੈ। ਲੋਕ ਤਰਾਹ ਤਰਾਹ ਕਰ ਰਹੇ ਨੇ ਕਿ ਪੰਜਾਬ ਅੰਦਰ ਦਹਿਸ਼ਤ ਦਾ ਮਾਹੌਲ ਬਣਦਾ ਜਾ ਰਿਹਾ ਹੈ। ਪੁਰਾਣੇ ਸਮੇਂ ਜਦ ਯੂਪੀ ਦੇ ਜੋ ਹਾਲਾਤ ਸੀਗੇ, ਉਸ ਨਾਲੋਂ ਵੀ ਬੱਤਰ ਹਾਲਾਤ ਹੁੰਦੇ ਜਾ ਰਹੇ ਆ। ਨਜਾਇਜ਼ ਅਸਲਾ ਇੰਨਾ ਆ ਕਿੱਥੋਂ ਗਿਆ, ਲੋਕ ਇਹ ਸਵਾਲ ਕਰਦੇ। ਤੇ ਜਿਹੜਾ ਹੁਣ ਇਹ ਮਸਲਾ ਆ, ਦੱਸ ਦਈਏ ਕੰਗਮਾਈ ਪਿੰਡ ਹੈ ਹੁਸ਼ਿਆਰਪੁਰ ਵਿੱਚ ਅਤੇ ਕੰਗਮਾਈ ਪਿੰਡ ਦਾ ਇਹ ਨੌਜਵਾਨ ਅਬਦੁਲ ਜੋ ਕਿ ਹਰਿਆਣਾ ਵਿਖੇ ਆਪਣੇ ਜਿੰਮ ਜਾਂਦਾ ਸੀ। ਹੁਸ਼ਿਆਰਪੁਰ ਵਿੱਚ ਹੀ ਕਸਬਾ ਹੈ ਹਰਿਆਣਾ, ਤਾਂ ਕੰਗਮਾਈ ਪਿੰਡ ਤੋਂ ਹਰਿਆਣੇ ਉਹ ਜਿੰਮ ਜਾ ਰਿਹਾ ਸੀਗਾ ਅਤੇ ਜਦ ਪੁਲ ਦੇ ਨਜ਼ਦੀਕ ਪਹੁੰਚਦਾ ਹੈ ਤਾਂ ਅਲਟੋ ਗੱਡੀ 'ਚੋਂ ਇੱਕ ਨੌਜਵਾਨ ਜਿਹੜਾ ਫਾਇਰ ਕਰਦਾ ਇਸ ਨੌਜਵਾਨ ਦੇ ਉੱਤੇ, ਅਬਦੁਲ ਦੇ ਉੱਤੇ। 9 ਗੋਲੀਆਂ ਦੱਸਿਆ ਜਾ ਰਿਹਾ ਕਿ ਚਲਾਈਆਂ ਜਾਂਦੀਆਂ ਤੇ ਅਬਦੁਲ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦਾ ਹੈ। ਉਸ ਦੇ ਸਾਥੀਆਂ ਨੂੰ ਜਦ ਪਤਾ ਲੱਗਦਾ, ਉਹ ਸਕੂਟੀ ਤੇ ਹੀ ਲੰਮਾ ਪਾ ਕੇ ਬਿਠਾ ਕੇ ਅਬਦੁਲ ਨੂੰ ਸਿਵਲ ਹਸਪੀਟਲ ਵਿਖੇ ਲੈ ਕੇ ਜਾਂਦੇ, ਜਿੱਥੇ ਉਸ ਨੂੰ ਡਾਕਟਰ ਮ੍ਰਿਤਕ ਘੋਸ਼ਿਤ ਕਰ ਦਿੰਦੇ ਆ ਤੇ ਪਰਿਵਾਰ ਜਿਹੜਾ ਆ ਉਹ ਸਦਮੇ ਵਿੱਚ ਹੈ। ਜਿੱਥੇ ਜਿੱਥੇ ਖਬਰ ਪਹੁੰਚ ਰਹੀ ਹੈ, ਲੋਕ ਸਦਮੇ ਵਿੱਚ ਨੇ ਕਿ ਪੰਜਾਬ ਵਿੱਚ ਹਰ ਰੋਜ਼ ਖੂਨੀ ਖੇਡ ਖੇਡੀ ਜਾ ਰਹੀ ਹੈ। ਇਸ ਨੌਜਵਾਨ ਦੇ ਸਾਥੀਆਂ ਨੇ ਇਹ ਵੀ ਦੱਸਿਆ ਕਿ ਇਸ ਦੀ ਨਾ ਤਾਂ ਕਿਸੇ ਨਾਲ ਕੋਈ ਦੁਸ਼ਮਣੀ ਸੀ ਅਤੇ ਨਾ ਕੋਈ ਇਹਨੂੰ ਥ੍ਰੈਟ ਆਇਆ ਸੀ, ਫਿਰ ਇਸ ਦਾ ਕਤਲ ਕੀਤਾ ਕਿਸਨੇ? ਸਵਾਲ ਇਹ ਉੱਠਦੇ ਆ ਕਿ ਕੌਣ ਕਤਲ ਕਰਵਾ ਰਿਹਾ ਪੰਜਾਬ ਵਿੱਚ, ਕੌਣ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ ਹੈ, ਕਤਲ ਇਹ ਕੌਣ ਕਰ ਰਿਹਾ, ਅਸਲੇ ਕਿੱਥੋਂ ਆ ਰਹੇ ਆ, ਇੰਨਾ ਅਸਲਾ ਆ ਕਿੱਥੋਂ ਗਿਆ? ਪਰ ਸਵਾਲ ਇੱਕ ਇਹ ਵੀ ਹੈ ਕਿ ਕਤਲੋ ਗਾਰਦ ਰੁਕੇਗੀ ਕਦ? ਪਰ ਪੰਜਾਬ ਵਿੱਚ ਹੱਦ ਹੋ ਗਈ ਹੈ ਹੱਦ, ਇਹ ਕਤਲੋ ਗਾਰਦ ਰੁਕੇਗੀ ਕਦ? ਮੌਕੇ ਤੇ ਤਸਵੀਰਾਂ ਦਿਖਾਣੇ ਜੋ ਸੱਚੀ ਬਹੁਤ ਸਾਰੇ ਸਵਾਲ ਪ੍ਰਸ਼ਾਸਨ ਤੋਂ ਪੁੱਛਦੀ ਪਈਆਂ।
22 साल का एक पेशेंट आया हमारे पास, ब्रॉट डेड है, मृतक था। उसके छाती एरिए पे मल्टीपल गोलियों के निशान थे, तो 8 से ज़्यादा गोलियों के निशान हमने देखे हैं। बाकी इसकी डेड बॉडी हमने पोस्टमार्टम में शिफ्ट करा दी है और इसका पोस्टमार्टम होगा और कंसर्न्ड थाना, जो कि थाना हरियाणा है Hoshiarpur में, वहाँ इन्फॉर्म कर दिया।
तो इसके साथ कोई घर वाले भी आए हैं?
इसके दोस्त आए थे इसको लेके।
तो ब्रॉड डेड लेके आए?
हाँ जी, ब्रॉड डेड है।
तो police को सर इन्फॉर्म कर दिया है?
हाँ जी, कंसर्न थाना हरियाणा इन्फॉर्म कर दिया।
तो सर, कितने जो शॉट्स से जो शरीर में लगी गोली लगी?
देखने में आता है मोर देन आठ से ज़्यादा तो हमें दिखे हैं, बाकी सारा पोस्टमार्टम में रूल आउट हो जाएगा।
ਆਂਟੀ ਹੈ ਜੀ।
ਕੀ ਨਾਮ ਮੁੰਡੇ ਦਾ ਜੀ?
ਅਬਦੁੱਲਾ ਜੀ ਨਾਂ ਇਹਦਾ।
ਇਹ ਡੈਡੀ ਦਾ ਨਾਂ ਕੀ ਹੈ?
ਡੈਡੀ ਦਾ ਨਾਂ ਨਹੀਂ ਪਤਾ ਜੀ ਇਹਦਾ।
ਕਿੱਥੇ ਦਾ ਰਹਿਣ ਵਾਲਾ ਹੈ?
ਇਹ ਕੰਗਮਾਈ ਦਾ ਜੀ ਰਹਿਣ ਵਾਲਾ।
ਕੀ ਗੱਲ ਹੋਈ ਇਹਨਾਂ?
ਕੁਛ ਨਹੀਂ, ਕੋਈ ਲੜਾਈ ਝਗੜਾ ਨਹੀਂ। ਆਪਾਂ ਤਾਂ ਘਰੋਂ ਚੱਲੇ ਸੀਗੇ ਜਿੰਮ ਨੂੰ ਜੀ, ਆਉਂਦੇ ਸੀਗੇ ਕभी ਉਹੀ 3-4 ਵਜੇ। ਆਪਾਂ ਜਦ ਪਹੁੰਚੇ ਉਹ ਪੁੱਲ ਲਾਗੇ, ਜਦੋਂ ਲਜੀਤ ਦੇ ਪੁੱਲ ਲਾਗੇ, ਉਦੋਂ ਇਹ ਆਇਆ ਆਲਟੋ ਲੈ ਕੇ ਪਿੱਛੋਂ। ਅਬ ਮੈਂ ਤੁਰਿਆ ਸੀਗਾ ਸਿੱਧੇ ਆਪਣਾ, ਇਹ ਪਿੱਛੋਂ ਗੋਲੀਆਂ ਚਲਾਈਆਂ ਇਹਨੇ, ਦੋ ਤਿੰਨ ਫਾਇਰ ਕੱਢੇ।
ਕੌਣ ਕੌਣ ਸੀ ਬੰਦਾ, ਪਤਾ ਲੱਗਾ ਕੁਛ?
ਬੰਦਾ ਦਾ ਨਹੀਂ ਪਤਾ ਲੱਗਾ।
ਅੱਛਾ, ਅਲਟੋ ਕਾਰ ਸੀਗੀ? ਕਿੰਨੇ ਜਣੇ ਸੀ ਉੱਚੇ?
ਹਾਂਜੀ, ਆਲਟੋ ਕਾਰ ਸੀ, ਉਹ 'ਚ ਇੱਕ ਇੱਕ ਜਣਾ ਹੀ ਸੀਗਾ।
ਅੱਛਾ, ਕਿੰਨੇ ਫਾਇਰ ਕੀਤੇ ਉਹਨੇ?
ਹਾਂਜੀ, ਇਹਨੇ ਪਹਿਲਾਂ ਤਾਂ ਇੱਕ ਦੋ ਕੀਤੇ, ਫਿਰ ਉਹ ਤੋਂ ਬਾਅਦ ਜਦੋਂ ਡਿੱਗ ਪਿਆ, ਇਹ ਮੁੜ ਕੇ ਆ ਕੇ ਫਿਰ ਇਹਨੇ ਤਿੰਨ ਚਾਰ ਫਾਇਰ ਕੱਢੇ ਜੀ।
ਉਹਦੇ ਉੱਤੇ?
ਹਾਂਜੀ, ਮੌਕੇ 'ਤੇ ਮੌਤ ਹੋ ਗਈ ਉਹਦੀ।
ਮੌਕੇ ਤੇ ਉਹਦੀ ਮੌਤ ਹੋ ਗਈ? ਤੁਹਾਡਾ ਕੀ ਨਾਮ ਹੈ?
ਮੇਰਾ ਜੀਤ ਆ ਜੀ।
ਇਹ ਤੁਹਾਡਾ ਦੋਸਤ ਸੀਗਾ?
ਹਾਂਜੀ, ਦੋਸਤ ਸੀਗਾ।
ਮਤਲਬ ਇੱਕੇ ਪਿੰਡ ਦੇ ਤੁਸੀਂ ਰਹਿਣ ਵਾਲੇ?
ਹਾਂਜੀ, ਇੱਕ ਹੀ ਪਿੰਡ ਦੇ ਸੀਗੇ।
ਤੇ ਪਤਾ ਲੱਗਾ ਕਿ ਜਿਹੜੇ ਮਾਰਨ ਵਾਲਾ ਕੌਣ ਸੀਗਾ? ਦੇਖ ਨਹੀਂ, ਤੁਸੀਂ ਦੇਖਿਆ ਉਹਨੂੰ ਕੌਣ ਸੀ ਉਹਦਾ?
ਹਾਂਜੀ, ਪਤਾ ਕਰਦੇ ਪਏ ਆ ਜੀ ਭਾਈ।
ਗੱਡੀ ਨੰਬਰ, ਗੱਡੀ ਨੰਬਰ ਕੋਈ ਨੋਟ ਕੀਤਾ ਹੋਇਆ?
ਹਾਂਜੀ, ਦੇਖਿਆ ਜੀ। ਗੱਡੀ ਨੰਬਰ ਨਹੀਂ ਨੋਟ ਕੀਤਾ ਜੀ, ਉਹ ਨੱਠ ਗਿਆ ਨਾਲੇ।
ਅੱਛਾ,
ਤੁਸੀਂ ਕਾਹਦੇ ਤੇ ਸੀਗੇ?
ਆਪਾਂ ਸਕੂਟਰੀ 'ਤੇ ਸੀਗੇ ਜੀ।
ਦੋਨੇ ਨੇ।
ਤੇ ਮੁੰਡਾ ਕੀ ਕਰਦਾ ਸੀ ਉੱਦਾਂ ਜੀ ਡੈਥ ਹੋਈ?
ਜੀ ਡੈਥ ਹੋਈ? ਨਹੀਂ, ਘਰੇ ਰਹਿੰਦਾ ਸੀਗਾ ਹਾਲੇ, ਬਾਹਰਲਾ ਕੰਮ ਲਾਇਆ ਸੀ ਇਹਨੇ।
ਅੱਛਾ ਜੀ, ਕਿੰਨੀ ਕੁ ਉਮਰ ਹੋਊ?
ਹਾਂਜੀ, ਉਮਰ 23 ਸਾਲ ਸੀਗੀ ਉਮਰ। ਹਾਂਜੀ, ਘਰ 'ਚ ਦੋ ਭੈਣਾਂ ਆ, ਇੱਕ ਮੰਮੀ ਆ।
ਘਰ 'ਚ ਇਹਦੇ ਕੌਣ ਕੌਣ ਹੈਗੇ ਉੱਦਾਂ?
ਕੋਈ ਲੜਾਈ ਝਗੜਾ ਹੋਇਆ ਹੋਵੇ ਕਿ?
ਕੋਈ ਲੜਾਈ ਝਗੜਾ ਨਹੀਂ ਜੀ ਇਹਨਾਂ ਦਾ।
ਡੈਡੀ ਹੈ ਨਹੀਂ ਇਹਦੇ?
ਡੈਡੀ ਹੈ ਨਹੀਂ ਜੀ।
ਕੰਗਮਾਈ ਪਿੰਡ ਦੇ ਖਾਸੇ ਰਹਿਣ ਵਾਲੇ ਆ?
ਹਾਂਜੀ ਹਾਂਜੀ, ਖਾਸ ਕੰਗ ਮੈਂ।
ਮਤਲਬ ਘਰੇ ਹੀ ਰਹਿੰਦਾ ਸੀ ਅਜੇ ਨਾ?
ਹਾਂਜੀ, ਘਰੇ ਰਹਿੰਦਾ ਸੀਗਾ।
ਕੀ ਲੱਗਦਾ ਕਿ ਕਿਸ ਕਰਕੇ ਮਾਰਿਆ ਗਿਆ ਹੈ?
ਪਤਾ ਨਹੀਂ ਜੀ, ਸਾਨੂੰ ਵੀ ਨਹੀਂ ਪਤਾ, ਨਾ ਲੜਦਾ ਸੀਗਾ ਨਾ ਕੁਛ।
ਜਿਹੜੇ ਮੁੰਡੇ ਨਾਲ ਕੀਤੀ ਹੋਈ ਗੱਲਬਾਤ, ਜਿਹਨੇ ਗੋਲੀਆਂ ਮਾਰੀਆਂ, ਉਹ ਲੱਗਦਾ ਪਹਿਲਾਂ ਤੁਸੀਂ ਕਿਤੇ ਦੇਖਿਆ ਸੀ ਉਹਨੂੰ ਕਦੀ?
ਹਾਂ, ਨਹੀਂ, ਉਹਨੂੰ ਨਹੀਂ ਦੇਖਿਆ ਜੀ।
ਕੋਈ ਜਿਮ ਵਿੱਚ ਗੱਲ ਹੋਈ ਹੋਵੇ?
ਨਹੀਂ ਨਹੀਂ, ਜਿੰਮ 'ਚ ਜੀ ਕੋਈ ਗੱਲ ਨਹੀਂ, ਆਪਾਂ ਹੀ ਦੋਨੋਂ ਹੁੰਦੇ ਆ ਜਿੰਮ 'ਚ, ਆਪਾਂ ਦੋਨੋਂ ਲਾਈਦੇ ਆ।
ਜਿਮ ਕਿੱਥੇ ਲਾਉਣ ਆਉਂਦੇ ਸੀ ਤੁਸੀਂ?
ਜਿੰਮ ਹਰਿਆਣੇ ਜੀ।
ਖਾਸ ਉੱਥੇ ਜਿਮ ਦੇ ਮੂਹਰੇ ਹੋਈ ਗੱਲਬਾਤ ਸਾਰੀ ਇਹ?
ਹਾਂਜੀ। ਨਹੀਂ ਨਹੀਂ ਜੀ, ਉਹ ਤਾਂ ਹਰਿਆਣੇ ਹੋਈ, ਲਜੀਤ ਦੇ ਪੁੱਲ ਲਾਗੇ ਹੋਈ ਹੈ ਹਰਿਆਣੇ
ਨਹੀਂ, ਪੁਲ ਦੇ ਉੱਤੇ।
ਅੱਛਾ, ਪੁਲ ਦੇ ਲੱਗ ਹੋਈ।
ਵਾਲੇ। ਹਾਂਜੀ, ਇਹ ਇੱਕ 6-7 ਗੋਲੀਆਂ ਇਹਨੇ ਫਾਇਰ ਕੱਢੇ।
ਕਿੰਨੀਆਂ ਗੋਲੀਆਂ ਮਾਰੀਆਂ?
ਠੀਕ।